ਇਸ ਵੀਡੀਓ ਦੇ ਵਿੱਚ ਭੱਜੇ ਜਾਂਦੇ ਲੋਕਾਂ ਨੇ ਜੋ ਦੇਖਿਆ, ਉਸ ਦੇ ਬਾਰੇ ਸੁਣ ਕੇ ਤੁਹਾਡੀ ਰੂਹ ਕੰਬ ਉੱਠੇਗੀ। ਦਰਅਸਲ ਸੰਗਰੂਰ ਦੇ ਹਲਕਾ ਲਹਿਰਾ ਗਾਗਾ ਦੇ ਵਿੱਚ ਉਸ ਸਮੇਂ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ, ਜਦੋਂ ਬੀਤੀ ਰਾਤ ਕਰੀਬ 7:30 ਵਜੇ ਦੇ ਆਸ-ਪਾਸ ਪਿੰਡ ਭਾਈਕੇ ਪਿਸ਼ੌਰ ਵਿਖੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਤਿੰਨ ਨੌਜਵਾਨ ਪੈਦਲ ਤੁਰੇ ਜਾ ਰਹੇ ਸਨ, ਜਿਨ੍ਹਾਂ ਦੇ ਵਿੱਚ ਤੇਜ਼ ਰਫ਼ਤਾਰ 'ਚ ਆਉਂਦੀ ਕਾਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪਟਿਆਲਾ ਦੇ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ। ਜਿਸ ਦੀ ਸੂਚਨਾ ਮਿਲਦੇ ਹੀ ਪਿੰਡ ਵਾਸੀ ਥਾਣਾ ਅਤੇ ਉਸ ਘਟਨਾ ਵਾਲੀ ਥਾਂ ਤੇ ਪਹੁੰਚ ਜਾਂਦੇ ਨੇ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਕਾਰ ਚਾਲਕਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ। ਅੱਜ ਅਸੀਂ ਥਾਣੇ ਆਏ ਹਾਂ ਜੀ ਤੇ ਇੱਕ
ਥਾਣੇ ਕਿਵੇਂ ਇਕੱਠ ਕੀਤਾ ਹੈਗਾ ਤੁਸੀਂ ਸਾਰਿਆਂ ਨੇ?
ਕੱਲ ਸਾਡੇ ਪਿੰਡ ਵਿੱਚ ਰਾਤ ਇੱਕ ਹਾਦਸਾ ਹੋਇਆ ਜੀ।
ਹਾਂ ਸਾਹਿਬ।
ਉਹਦੇ ਵਿੱਚ ਤਿੰਨ ਮੁੰਡੇ ਸੀਗੇ ਜੀ, ਉਹਨਾਂ ਵਿੱਚ ਆਪਦੀ ਸਾਈਡ ਤੇ ਜਾ ਰਹੇ ਸੀਗੇ ਤੇ ਉਹਨਾਂ ਦੇ ਵਿੱਚ ਗੱਡੀ ਲੱਗੀ ਆ ਤੇ ਫੁੱਲ ਰਫ਼ਤਾਰ ਨਾਲ ਆਈ ਆ, ਵਰਨਾ ਗੱਡੀ ਆ ਤੇ ਉਹ ਸਾਨੂੰ ਅੱਜ ਥਾਣੇ ਵਿੱਚ ਮਿਲੀ ਆ ਤੇ ਸਾਨੂੰ ਉਹ 'ਤੇ ਪੂਰਾ ਸ਼ੱਕ ਹੈਗਾ।
ਹੂੰ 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 ਜਦੋਂ ਐਕਸੀਡੈਂਟ ਹੋਇਆ ਸੀ, ਉੱਥੇ ਕਿੰਨੇ ਬੰਦੇ ਜ਼ਖਮੀ ਹੋਏ ਨੇ, ਕਿੰਨੇ ਦੀ ਮੌਤ ਹੋਈ ਹੈ, ਉਹ ਦੱਸੋ।
ਹਾਂ, ਇੱਕ ਬੰਦੇ ਦੀ ਮੌਤ ਹੋਈ ਆ ਤੇ ਦੋ ਜ਼ਖਮੀ ਹੋਏ ਨੇ, ਉਹ ਅਜੇ ਹਸਪਤਾਲ 'ਚ ਨੇ,
ਕਿੱਥੇ ਦਾਖਲ ਨੇ ਉਹ ਦੂਜੇ?
ਉਹ ਪਟਿਆਲਾ ਦਾਖਲ ਨੇ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਹੁਣ ਤੁਸੀਂ?
ਤੇ ਹਾਂਜੀ,
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਇਹਨਾਂ ਦੇ ਆਰੋਪੀਆਂ ਤੇ ਕੀ ਹੋਣਾ ਚਾਹੀਦਾ, ਕੀ ਸਜ਼ਾ?
ਸਾਨੂੰ ਇਨਸਾਫ ਚਾਹੀਦਾ ਜੀ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਜੀ।
ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਠੀਕ। ਕਿਹੜਾ ਪਿੰਡ ਹੈ ਤੁਹਾਡਾ?
ਭਾਈ ਕੀ ਪਿਸ਼ੌਰ ਹੈ ਜੀ।
ਕੀ ਹੋਇਆ ਸੀ ਰਾਤ, ਕੀ ਹਾਦਸਾ ਵਾਪਰਿਆ, ਸਾਰੀ ਜਾਣਕਾਰੀ, ਕਿੱਥੇ ਹੋਇਆ?
ਰਾਤ ਭਾਈ ਕੀ ਪਿਸ਼ੌਰ 7:30 ਤਕਰੀਬਨ ਦਾ ਸਮਾਂ ਜਿਹੜਾ ਰਾਤ ਦਾ, ਤੇ ਸਾਡੇ ਪਿੰਡ ਦੇ ਨੌਜਵਾਨ ਸੀਗੇ, ਤਿੰਨ ਨੌਜਵਾਨ ਸੀਗੇ ਤੇ ਉਹ ਆ ਰਹੇ ਸੀਗੇ ਆਪਣਾ ਦਿਹਾੜੀ ਕਰਕੇ। ਗੁੱਗਾ ਮੇੜੀ ਕੋਲੇ ਇਹ ਜਿਹੜਾ ਹਾਦਸਾ ਵਾਪਰਿਆ ਤੇ ਇਹ ਗੱਡੀ ਹੈ ਜਿਹੜੀ ਵਰਨਾ ਚਿੱਟੇ ਰੰਗ ਦੀ ਤੇ ਉੱਪਰੋਂ ਛੱਤ ਇਹਦੀ ਕਾਲੀ ਹੈ। ਇਹ ਫੁੱਲ ਸਪੀਡ ਤੇ ਜਿਹੜਾ ਮੌਕਾ ਗਵਾਹਾਂ ਦੇ ਕਹਿਣ ਮੁਤਾਬਕ ਫੁੱਲ ਸਪੀਡ ਤੇ ਇਹ ਗੱਡੀ ਜਿਗਜੈਗ ਤਰੀਕੇ ਦੇ ਨਾਲ ਆਉਂਦੀ ਹੈ ਭੱਜੀ ਹੋਈ, ਤੇ ਇਹ ਮੁੰਡੇ ਜਿਹੜੇ ਨੌਜਵਾਨ ਪਿੰਡ ਨੂੰ ਆ ਰਹੇ ਸੀਗੇ, ਇਹ ਸਾਈਡ ਤੇ ਇੱਕ ਸਾਈਡ ਤੇ ਆ ਰਹੇ ਸੀਗੇ ਤੇ ਇਹਨਾਂ ਨੂੰ ਇੱਕੋ ਲਖਤ ਹੈ ਜਿਹੜੀ ਗੱਡੀ ਹਿੱਟ ਕਰਕੇ ਲਿਜਾਂਦੀ ਹੈਗੀ, ਉਡਾ ਕੇ ਜਾਂਦੀ ਹੈਗੀ ਤੇ ਤਿੰਨੇ ਗਰੀਵਸ ਇੰਜਰਡ ਹੋ ਜਾਂਦੇ ਨੇ। ਤੇ ਇਸ ਵਿੱਚੋਂ ਇੱਕ ਜਿਹੜਾ ਲਖਵਿੰਦਰ ਸਿੰਘ ਹੈਗਾ, ਉਸ ਦੀ ਜਿਹੜੀ
ਮੌਕੇ ਤੇ?
ਹਾਂ ਹਸਪੀਟਲ ਸੁਨਾਮ ਦੇ ਵਿੱਚ ਜਿਹੜਾ ਡਾਕਟਰ ਵੱਲੋਂ ਡਿਕਲੇਅਰ ਕੀਤਾ ਗਿਆ ਕਿ ਉਹਦੀ ਡੈਥ ਹੋ ਗਈ ਹੈ ਤੇ ਦੋ ਬੰਦੇ ਨੇ ਜਿਹੜੇ ਉਹ ਹਾਲੇ ਜੇਰੇ ਇਲਾਜ ਨੇ, ਉਹ ਫੁੱਲ ਜ਼ਖਮੀ ਚੱਲ ਰਹੇ ਨੇ।
ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਲਾਸਟ ਨਾਈਟ ਜੀ ਇਹ ਐਕਸੀਡੈਂਟ ਹੋਇਆ ਹੈ। ਤਿੰਨ ਲੜਕੇ ਸੀਗੇ ਭਾਈ ਕੀ ਪਿਸ਼ੌਰ ਦੇ, ਲਖਵਿੰਦਰ ਸਿੰਘ, ਮਨਜਿੰਦਰ ਤੇ ਮਨਪ੍ਰੀਤ। ਇਹ ਪੈਦਲ ਜਾ ਰਹੇ ਸੀਗੇ। ਇੱਕ ਵਰਨਾ ਕਾਰ ਜੋ ਆਪਾਂ ਨੂੰ ਬਿਆਨ ਹੋਇਆ ਤੇ ਉਹਨੇ ਲਿਆ ਕੇ ਬੇਪਰਵਾਹ ਲਾਪਰਵਾਹੀ ਨਾਲ ਰੈਸ਼ ਡਰਾਈਵਿੰਗ ਕਰਦੇ ਹੋਏ ਇਹਨਾਂ ਉੱਤੇ ਚਾੜ੍ਹਤੀ ਹੈ, ਜਿਹਦੇ ਨਾਲ ਜਿਹੜਾ ਲਖਵਿੰਦਰ ਸਿੰਘ ਹੈ ਉਹਦੀ ਡੈਥ ਹੋ ਗਈ ਹੈ। ਬਾਕੀ ਦੋ ਜਿਹੜੇ ਮਨਪ੍ਰੀਤ ਤੇ ਮਨਜਿੰਦਰ ਨੇ, ਉਹ ਪਟਿਆਲੇ ਦਾਖਲ ਨੇ, ਇੱਕ ਅਮਰ ਹਸਪਤਾਲ 'ਚ ਅਤੇ ਇੱਕ ਦੂਸਰਾ ਰਜਿੰਦਰਾ 'ਚ ਹੈ।
ਸਰ, ਉਸ ਤੋਂ ਬਾਅਦ ਗੱਡੀ ਕਿਸ ਤਰ੍ਹਾਂ ਕਾਬੂ ਕਰੀ, ਕਿਉਂਕਿ ਉਹ ਮੌਕੇ 'ਤੇ ਮਾਰ ਕੇ ਭੱਜ ਗਏ ਸੀਗੇ? ਕਿਸ ਤਰ੍ਹਾਂ?
ਨਹੀਂ, ਉਹ ਭੱਜ ਗਏ ਸੀਗੇ ਜੀ। ਉਹ ਅੱਜ ਅਸੀਂ ਸਾਡੇ ਕੋਲ ਇਹਨਾਂ ਨੇ ਆਪਣਾ ਸਟੇਟਮੈਂਟ ਲਿਖਾਇਆ ਅਤੇ ਉਹਦੇ ਆਧਾਰ 'ਤੇ ਅਸੀਂ ਬਾਈ ਨੇਮ FIR ਦਰਜ ਕਰ ਰਹੇ ਹਾਂ। ਪਹਿਲਾਂ ਇਹਨਾਂ ਨੂੰ ਦੁਪਹਿਰ ਤੱਕ ਨਹੀਂ ਸੀ ਪਤਾ ਵੀ, ਫਿਰ ਇਹਨਾਂ ਨੇ ਆਪਣੇ ਤੌਰ 'ਤੇ ਵੈਰੀਫਾਈ ਕੀਤਾ ਅਤੇ ਅਸੀਂ ਵੀ ਇਹਦੇ 'ਚ ਵੈਰੀਫਾਈ ਕੀਤਾ ਅਤੇ ਉਹਨਾਂ ਨੇ ਜਿਹੜਾ ਹਰਤਾਵਲ ਸਿੰਘ ਫੌਜੀ ਹੈ ਆਪਣੇ ਸੇਖੂਵਾਸ ਪਿੰਡ ਦਾ, ਉਹਦੇ ਖਿਲਾਫ ਬਿਆਨ ਲਿਖਾਇਆ, ਜਿਹੜੀ ਅਸੀਂ FIR ਦਰਜ ਕਰ ਰਹੇ ਹਾਂ ਅਤੇ ਲਾਸ਼ ਦਾ ਪੋਸਟਮਾਰਟਮ ਕਰਕੇ ਅਸੀਂ ਲਾਸ਼ ਉਹਨਾਂ ਦੇ ਹਵਾਲੇ ਕਰ ਦਿਆਂਗੇ।
ਗੱਡੀ ਲੈ ਲਈ ਕਾਬੂ 'ਚ?
ਹਾਂਜੀ, ਗੱਡੀ ਆਪਣੇ ਆਈਓ ਨੇ ਜਿਹੜਾ ਹੈਗਾ ਉਹ ਪਤਾ ਲੱਗਿਆ ਕਾਬੂ ਮਤਲਬ ਕਬਜ਼ੇ 'ਚ ਲੈ ਲਈ ਹੈ। ਦੋਸ਼ੀ ਅਜੇ ਫਰਾਰ ਹੈ ਅਤੇ ਜਲਦੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਵਰਨਾ ਕਾਰ ਨੂੰ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕਰ ਦਿੱਤਾ ਅਤੇ ਫਰਾਰ ਹੋਏ ਦੋਸ਼ੀਆਂ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।